ਤੁਸੀਂ ਕਰਤੱਵ ਦਿਖਾਉਂਦੇ ਹੋ, ਉਹ ਕੋਈ ਲੌਂਗ ਜੰਪ ਵਾਲੇ ਹੋਣ, ਇਹਦੇ ਮਨ ਦੇ ਵਿੱਚ ਇਹ ਵੀ ਹੁੰਦਾ ਕਿ ਸਾਡਾ ਜੇ 3 ਦਿਨ ਲਈ ਅਸੀਂ ਆ ਰਹੇ ਹਾਂ, ਕੁਝ ਪੈਸੇ ਮਿਲ ਜਾਣਗੇ। ਅਸਲ ਹਕੀਕਤ ਕੀ ਹੈ ਇਹਦੀ?
ਅਸਲ ਹਕੀਕਤ ਆ ਵੀਰ ਜੀ, ਚਲੋ ਜੋ ਉਹਨਾਂ ਦਾ ਪ੍ਰਾਈਜ਼ ਬਣਦਾ ਉਹ ਤਾਂ ਮਿਲਦਾ ਹੀ ਆਉਂਦਾ, ਪਰ ਪਤਾ ਨਹੀਂ ਬੱਚਿਆਂ ਦਾ ਕੀ ਜਾਂ ਕੋਈ ਪ੍ਰਸ਼ਾਸਨ ਵੱਲੋਂ ਕਮੀ ਆ ਕਿ ਇਸ ਵਾਰੀ ਤਾਂ ਪਿਛਲੇ ਸਾਲ ਨਾਲੋਂ ਵੀ ਕਮਜ਼ੋਰ ਹੋਇਆ ਪਿਆ ਸਿਸਟਮ।
ਅੱਛਾ।
ਹਾਂ, ਨਹੀਂ ਤਾਂ ਜੋ ਚਲੋ ਆਉਂਦੇ ਨੇ ਬੱਚੇ ਕਰਾਊਡ 'ਚ ਜਿਵੇਂ ਵੀ ਹੈਗੇ, ਜਿੰਨਾ ਵੀ ਵੱਧਦਾ, ਜਿੰਨਾ ਵਧ ਜੇ ਕਰਾਊਡ ਓਨਾ ਵਧੀਆ। ਤੇ ਪਰ ਇਸ ਤਾਂ ਪਿਛਲੇ ਸਾਲ ਨਾਲੋਂ ਵੀ, ਹਲੇ ਪਿਛਲੇ ਸਾਲ ਇਹਦੇ ਨਾਲੋਂ ਥੋੜ੍ਹਾ ਡਬਲ ਤੀ ਤੇ ਸੱਭਿਆਚਾਰਕ ਤੀ ਤੇ ਖੇਡਾਂ ਵਾਲੇ ਬੱਚੇ ਤੇ 80 ਸਾਲ ਦੇ ਬਜ਼ੁਰਗ। ਇਸ ਵਾਰੀ ਤਾਂ ਸਾਨੂੰ ਕੁਝ ਵੀ ਨਹੀਂ, ਨਾ 80 ਸਾਲ ਦੇ ਬਜ਼ੁਰਗ ਦਿਖੇ ਤੇ ਨਾ ਕੋਈ ਖੇਡਾਂ, ਕੋਈ ਦੇਖਣ ਨੂੰ ਕੋਈ ਐਡਾ ਹੋਵੇ।
ਇਹ ਬਾਈ ਜੀ, ਮੈਂ ਵੀ ਕੋਸ਼ਿਸ਼ ਕਰਦਾ ਰਹਿੰਦਾ ਹਾਂ ਕਿ ਪੰਜਾਬ ਦੇ ਵਿੱਚ ਜਿੱਥੇ ਖੇਡਾਂ ਹੁੰਦੀਆਂ ਆ can TV Punjabi ਦੇ ਵੱਲੋਂ, ਉਹਨਾਂ ਨੂੰ ਪ੍ਰਮੋਟ ਕਰੀਏ, ਪਰ ਅਸੀਂ ਦੂਸਰੇ ਦਿਨ 2025 ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੇਖਣ ਆਏ ਹੋਏ ਆ। ਉਸ ਹਿਸਾਬ ਦੇ ਨਾਲ ਜਿੱਥੇ ਚੀਜ਼ਾਂ ਵਧਣੀਆਂ ਸੀਗੀਆਂ, ਹੋਰ ਜ਼ਿਆਦਾ ਹਾਲਾਤ ਪੱਧਰ ਹੋਏ ਪਏ ਐ। ਪਰ ਨਾਲ ਦੀ ਨਾਲ ਆਪਾਂ ਗੱਲ ਹੁਣ ਇਹ ਸ਼ੌਂਕ ਦੀ ਵੀ ਕਰ ਲੈਂਦੇ ਆ। ਇਹ ਸ਼ੌਂਕ ਕਿਵੇਂ ਪੈਦਾ ਹੋਇਆ?
ਵੀਰ ਜੀ, ਸ਼ੌਂਕ ਪਹਿਲਾਂ ਪਿੰਡਾਂ 'ਚ ਰਹਿੰਦੇ ਤੇ ਪਹਿਲਾਂ ਮੈਂ ਚੇਤਕ ਸਕੂਟਰ ਤੇ ਕਰਦਾ ਸੀ। ਅੱਛਾ। ਤੇ ਪਿੰਡਾਂ 'ਚ ਰਹਿਣ ਕਰਕੇ ਮੈਂ 2012 'ਚ ਇਹ ਪਹਿਲਾਂ ਚੇਤਕ ਸਕੂਟਰ ਲਿਆ, ਚੇਤਕ ਸਕੂਟਰ ਤੇ ਆਪਣੀ ਗੇਮ ਪੇਸ਼ ਕਰਦਾ ਸੀ। ਉਦੋਂ ਅਸੀਂ ਬਾਹਰ ਕਿਤੇ ਛੋਟੇ ਮੋਟੇ ਟੂਰਨਾਮੈਂਟ ਜਾਂ ਪਿੰਡਾਂ 'ਚ ਗੇੜੇ।